ਕਿ ਇਹ ਸਾਡੇ 4 ਪਿੰਡਾਂ ਕੋਲ ਇੱਕ ਗਰਾਉਂਡ ਹੈ। ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ, ਨਾ ਕੋਈ ਲਿਖ ਕੇ ਦਿੱਤਾ। 15-20 ਮਿੰਟ ਪਹਿਲਾਂ ਲੌਸ ਮੈਟ ਕਰਕੇ ਬੋਲੀ ਕਰਾ ਕੇ ਖਤਮ ਕਰਿਆ। ਹਾਂਜੀ ਬੋਲੀ ਹੋ ਗਈ ਜੀ ਇਹਦੀ 2 ਲੱਖ 4000 ਰੁਪਏ ਚ ਬੋਲੀ ਹੋ ਚੁੱਕੀ ਹੈ ਜੀ। ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ, ਉਹਨਾਂ ਦਾ ਡਰਗ ਟੈਸਟ ਕਰਾਓ ਜੀ ਉਹ ਪੱਕੇ ਨਸ਼ੇ ਦੀ ਨਹੀਂ। ਪਰ ਗਰਾਉਂਡ ਵੀ ਉੱਥੇ ਬਣ ਸਕਦਾ ਜਿੱਥੇ ਜਗ੍ਹਾ ਲੈਜੀਬਲ ਹੋਵੇ। ਤੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਰਾਜਨੀਤਿਕ ਮੁੱਦਾ ਬਣਾ ਕੇ ਇਹਨੂੰ ਉਛਾਲਿਆ ਜਾ ਰਿਹਾ ਹੈ। ਇਹਨੂੰ ਹਾਰੇ ਹੋਏ ਲੋਕ ਮੁੰਡਿਆਂ ਨੂੰ ਅੱਗੇ ਕਰਕੇ ਮੁੰਡਿਆਂ ਨੂੰ ਮਿਸ ਗਾਈਡ ਕਰਕੇ ਅੱਗੇ ਕਰਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ। ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਆਨਰ ਮੈਂ ਤੁਹਾਡਾ ਆਪਣਾ ਸਰਜੀ ਸੰਗਰ ਟੋਲਾ। ਪਿਛਲੇ ਦਿਨਾਂ ਤੋਂ ਕਾਫੀ ਜਿਹੜਾ ਮਾਹੌਲ ਗਰਮਾਇਆ ਹੋਇਆ ਪਿੰਡ ਦੁਗਣੀ ਦਾ ਇੱਕ ਜਿਹੜਾ ਹੈਗਾ ਗਰਾਊਂਡ ਨੂੰ ਲੈ ਕੇ ਗਰਾਊਂਡ ਦੇ ਨੂੰ ਲੈ ਕੇ ਨੌਜਵਾਨਾਂ ਵੱਲੋਂ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪਰ ਪਿੰਡ ਦੀ ਪੰਚਾਇਤ ਦਾ ਇਹ ਕਹਿਣਾ ਹੈਗਾ ਕਿ ਉਹ ਗਰਾਊਂਡ ਦੀ ਇੱਕ ਮੰਗ ਕੀਤੀ ਗਈ ਸੀ ਮਤਾ ਪਾ ਕੇ ਪਿਛਲੀ ਪੰਚਾਇਤ ਵੱਲੋਂ ਉਸ ਗਰਾਊਂਡ ਦੀ ਕਿਸੇ ਵੀ ਦਫ਼ਤਰ ਵੱਲੋਂ ਮਜੂਰੀ ਨਹੀਂ ਦਿੱਤੀ ਗਈ ਪਰ ਨੌਜਵਾਨਾਂ ਦਾ ਕੀ ਕਹਿਣਾ ਹੈਗਾ ਉਹ ਤਾਂ ਗਰਾਊਂਡ ਦੀ ਹੱਕ ਜਤਾਉਂਦੇ ਨੇ ਵੀ ਸਾਡਾ ਗਰਾਊਂਡ ਆ ਸਾਨੂੰ ਮਤਾ ਪੱਕਾ ਦਿੱਤਾ ਹੋਇਆ ਗੱਲ ਕਰਾਂਗੇ ਨਗਰ ਪੰਚਾਇਤ ਦੇ ਜ਼ਿੰਮੇਵਾਰ ਬੰਦੇ ਖੜੇ ਨੇ ਪੂਰੀ ਪੰਚਾਇਤ ਖੜੀ ਆ ਇਹ ਸਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈਗਾ ਤੁਹਾਡੀ ਕੋਣ ਸੈੱਟ ਦੇ ਤਰ੍ਹਾਂ ਜੇ ਆਪਾਂ ਬੈਠ ਕਰਾਂਗੇ ਗੱਲ ਬੰਦ ਕਰੋ ਅਧਿਵਿਸ਼ ਕੀ ਨਾਮ ਆਜੀ ਤੁਹਾਡਾ ਮੇਰਾ ਨਾਮ ਆ ਸਰ ਰਜ਼ਵਾਨ ਖਾਨ ਅੱਜ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਇਹ ਕੀ ਸੀ ਜੀ ਇਹ ਲਿਖਿਆ ਗਿਆ ਸੀ ਆਪਣੇ ਹੀ ਗਰਾਉਂਡ ਲਈ ਕੱਠ ਕਰਿਆ ਗਿਆ ਸੀ ਪਿੰਡ ਦੀ ਪੰਚਾਇਤ ਦਾ ਗਰਾਉਂਡ ਖੋਰੀ ਹੈ ਜੀ ਠੀਕ ਹੈ ਇਹ ਕਿੰਨੇ ਕ ਟਾਈਮ ਤੋਂ ਇਹਦਾ ਮਸਲਾ ਚੱਲ ਰਿਹਾ ਸੀ ਬੰਬ ਜੀ ਇਹਦਾ ਮਸਲਾ ਸਾਨੂੰ ਤਕਰੀਬਨ 2 ਮਹੀਨੇ ਹੋ ਗਏ ਜੀ ਅਸੀਂ ਪਿਆਰ ਨਾਲ ਵੀ ਸਾਰੀ ਗੱਲ ਕਰ ਲਈ ਸਾਰਾ ਕੁਝ ਅਸੀਂ ਕਰ ਲਿਆ ਜੀ ਪਰ ਜਿਹੜੀ ਮੌਜੂਦਾ ਪੰਚਾਇਤ ਹੈ ਉਹ ਮੰਨ ਨਹੀਂ ਰਹੀ ਇਸ ਪਿਛਲ ਪੰਚਾਇਤਾ ਵੱਲੋਂ ਪਿਛਲੇ ਪੰਚਾਇਤਾ ਵੱਲੋਂ ਉਹਦਾ ਕੋਈ ਮਤਾ ਵਗੈਰਾ ਪਾਇਆ ਇਹਦਾ ਹੀ ਮਤਾ ਪਾਕਿਸਤਾਨ ਦਿੱਤਾ ਹੋਇਆ ਸਾਡੇ ਕੋਲ ਮਤੇ ਦੀ ਕਾਪੀ ਸਾਰਾ ਕੁਝ ਪਿਆ ਸਰ ਕਿੰਨਾ ਸਮਾਂ ਹੋ ਗਿਆ ਮਤਾ ਪਾਇਨੂ ਮਤਾ 2023 ਚ ਪਿਆ ਦੀ ਸਰ 2023 ਚ ਮਤਾ ਪਿਆ ਹੋਇਆ 2 ਸਾਲ ਹੋ ਗਏ ਤਕਰੀਬਨ ਮਤਾ ਪਾਇਨੂ ਇਹ ਪੰਚਾਇਤ ਕਿਤੇ ਛੋਟਨਾ ਸਿਆਸੀ ਰੰਜਸ਼ਾਂ ਕਰ ਰਹੀ ਹੈ ਇਹ ਸਿਆਸੀ ਰੰਜਸ਼ ਹੀ ਕਰ ਰਹੀ ਹੈ ਸਰ ਇਹ ਕੋਟਾ ਦਾ ਮਸਲਾ ਹੋ ਜਾ ਹਾਂਜੀ ਇਹ ਕਹਿੰਦੇ ਸਾਡੀ ਜਿੱਦ ਆਈ ਐਸੀ ਇਹ ਗਰਾਊਂਡ ਛੜਾਉਣਾ ਬਸ ਇਸ ਗਰਾਊਂਡ ਦੇ ਵਿੱਚ ਹੁਣ ਤੱਕ ਕਿੰਨੇ ਗੇਮਾਂ ਹੋ ਚੁੱਕੇ ਨੇ ਇੱਥੇ 2 ਟੂਰਨਾਮੈਂਟ ਕ੍ਰਿਕਟ ਦੇ ਹੋ ਚੁ ਸਾਡੇ ਲੀਗ ਹੁੰਦੀ ਯਾਰ ਤੇ ਐਤਵਾਰ ਨੂੰ ਦੇ ਲੀਗ ਹੁੰਦੀ ਵੱਖ-ਵੱਖ ਪਿੰਡਾਂ ਦੇ ਆ ਕੇ ਉਹਰੇ ਖਿੰਡਦੇ ਨੇ ਕਿਉਂਕਿ ਇਹ ਸਾਡੇ 4 ਪਿੰਡਾਂ ਕੋਲ ਇੱਕ ਗਰਾਊਂਡ ਹੈ ਜੀ ਕਿਤੇ ਵੀ ਪੰਚਾਇਤੀ ਜ਼ਮੀਨ ਹੈ ਨਹੀਂ 4 ਪਿੰਡਾਂ ਕੋਲ ਤਾਂ ਉਹ ਸਾਡੇ ਪਿੰਡ ਦੁਗਣੀਓ ਖੇਡਣ ਆਉਂਦੀ ਹੈ ਜੀ ਠੇਕੇ ਤੇ ਲੈਣ ਦਾ ਵੀ ਮਸਲਾ ਕੋਈ ਹੋ ਰਿਆ ਸੀਗਾ ਠੇਕੇ ਤੇ ਅਸੀਂ 2 ਵਿਕੇ ਤਾਂ ਵੈਸੇ ਲਈ ਹੋਈ ਜੀ ਉਹਦਾ ਠੇਕਾ ਦੰਨਿਆ ਸੀ ਸਾਲਾਨਾ 32000 ਕਿੰਨੇ ਟਾਈਮ ਤੋਂ ਉਹ ਹੋ ਗਿਆ ਸਾਨੂੰ 1.5 ਸਾਲ ਹੋ ਗਿਆ ਇਹ ਦੰਦਿਆਂ ਨੂੰ ਠੀਕ ਹੈ ਹਾਂਜੀ ਤੇ ਫਿਰ ਹੁਣ ਜਿਹੜੀ ਆਹ ਵਾਲੇ ਗਰਾਊਂਡ ਦੀ ਗੱਲ ਇਹਦੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਠੇਕੇ ਤੇ ਲੈਣ ਬਾਰੇ ਜ ਉਹਨਾਂ ਨੇ ਉਸ ਦਿਨ 12 ਵਜੇ ਕੇ 15 ਮਿੰਟਾਂ ਤੇ ਹੀ ਹੋਕਾ ਦਿੱਤਾ ਤੇ 1 ਵਜੇ ਦਿਨ ਦੀ ਬੋਲੀ ਕਰਾਤੀ ਜੀ ਠੀਕ ਹੈ ਉੱਥੇ ਕੁਝ ਹੀ ਲੋਕ ਪਹੁੰਚੇ تھے ਜਿਨ੍ਹਾਂ ਚੋਂ ਮੈਂ ਪਹੁੰਚ ਗਿਆ ਸੀ ਮੈਂ ਉਹਨਾਂ ਨੂੰ ਕਿਹਾ ਵੀ ਇਹ ਬੋਲੀ ਮੈਂ ਦਊਂਗਾ ਉਹਨਾਂ ਨੇ ਮੇਰੀ ਦੀ ਸਕਿਉਰਿਟੀ ਫੀਸ ਵੀ ਨਹੀਂ ਭਰਾਈ ਹੈਗੀ ਠੀਕ ਹੈ ਇਹ ਜਿਹੜੀ ਬੋਲੀ ਹੋਈ ਆ ਉਹਦੇ ਕੋਈ ਘਰ ਵਿੱਚ ਐਨਾਨਸਮੈਂਟ ਵਗੈਰਾ ਹੋਈੋ ਕਿ ਬੋਲੀ ਉਹਦੀ ਹਾਂਜੀ ਬਸ ਇੱਕ ਵਾਰ ਐਨਾਨਸਮੈਂਟ ਕਰਵਾ ਕੇ ਕਿਉਂਕਿ 3 ਦਿਨ ਪਹਿਲਾਂ ਐਨਾਨਸਮੈਂਟ ਕਰਨੀ ਪੈਂਦੀ ਤੇ ਲਿਖ ਕੇ ਦੇਣਾ ਪੈਂਦਾ ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ ਨਾ ਕੋਈ ਲਿਖ ਕੇ ਦਿੱਤਾ 15 20 ਮਿੰਟ ਪਹਿਲਾਂ ਐ ਤੇ ਬੋਲੀ ਹੋਣਾ ਹੈ ਤਕਰੀਬਨ 20 ਤੋਂ 25 ਮੁਲਾਜ਼ਮਾਂ ਪੁਲਿਸ ਦੇ ਤੇ ਜਿਨ੍ਹਾਂ ਦੇ ਵਿੱਚ ਬੋਲੀ ਕਰਵਾਈ ਗਿਆ। ਹਲੋ ਤੱਕੇ ਸਹੀ ਕਰਾਈਆ ਬੋਲੀ ਦਾ ਹਾਂ ਪਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਤੱਕੇ ਵਾਜਤੋਂ ਤੱਕੇ ਸਹੀ ਨਹੀਂ ਕੀਤੀ। ਉਹਨਾਂ ਨੇ ਬਸ ਸਾਨੂੰ ਕਿਹਾ ਵੀ ਲੜਨ ਤੋਂ ਰੁਕੋ ਤੇ ਤੁਸੀਂ ਕੁਝ ਵੀ ਬੋਲ ਸਕਦੇ ਹੋ ਕੋਈ ਚੱਕਰ ਨਹੀਂ। ਵੀ ਹੱਥੋਂ ਪਾਈ ਨਹੀਂ ਕਰਨੀ। ਹੁਣ ਇਹਦੀ ਬੋਲੀ ਹੋ ਗਈ ਜੀ? ਹਾਂਜੀ ਬੋਲੀ ਹੋ ਗਈ ਜੀ। ਇਹਦੀ 2 ਲੱਖ 4000 ਰੁਪਏ ਤੇ ਬੋਲੀ ਹੋ ਚੁੱਕੀ ਹੈ ਜੀ। ਠੀਕ ਹੈ ਤੇ ਫਿਰ ਤੁਹਾਡੀ ਤੇ ਹੁਣ ਪੰਚਾਇਤ ਕਹਿੰਦੀ ਅਸੀਂ ਬਹਾਵਾਂਗੇ ਜੀ। ਠੀਕ ਹੈ। ਵੀ ਬਹਾਈ ਕਰਾਂਗੇ ਗਰਾਊਂਡ ਦੀ ਸਾਡੀ ਪੱਕੀ ਪਿਚ ਬਣੀ ਹੋਈ ਇਹ ਮੰਗ ਕਰਦੇ ਹਾਂ ਸਰਕਾਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਪੰਚਾਇਤ ਆ ਜੀ ਇਹ ਰੱਦ ਹੋਣੀ ਚਾਹੀਦੀ ਆ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਉਤੋਂ ਦੀ ਇਹ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾਉਂਦੇ ਨੇ ਜੀ ਸਾਡੇ ਤੋਂ ਖੇਡਣ ਵਾਲੇ ਮੁੰਡੇ ਤੋਂ ਕੋਈ ਵੀ ਨਸ਼ਾ ਕਰਦਾ ਹੋਵੇ ਜੀ ਅਸੀਂ ਡਰਗ ਟੈਸਟ ਕਰਵਾ ਲੋ ਅਸੀਂ ਈਮਾਨਦਾਰ ਆ ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ ਉਹਨਾਂ ਦਾ ਡਰਗ ਟੈਸਟ ਕਰਾਓ ਜੀ ਉਹ ਪੱਕੇ ਨਸ਼ੇੜੀ ਨੇ ਤੇ ਪ੍ਰਸ਼ਾਸਨ ਨੇ ਇੱਕ ਅਧਿਕਾਰੀਆਂ ਦੇ ਨਾਲ ਤੁਹਾਡੀ ਪਹਿਲਾਂ ਕੋਈ ਰਾਪਰ ਨਹੀਂ ਹੋਇਆ ਗੱਲਬਾਤ ਜੀ ਗੱਲਬਾਤ ਹੋਈ ਸੀ ਜੀ ਉਹ ਕਹਿੰਦੇ ਵੀ ਇਹ ਗਰਾਊਂਡ ਬਾਹਰ ਨਹੀਂ ਸਕਦੇ ਪਰ ਜਿਹੜੇ ਸਾਡੀ ਪੰਚ ਆਪਣੇ ਦਿਲਵੀਰ ਸਿੰਘ ਦਿਲਵੀਰ ਸਿੰਘ ਢਿੱਲੋਂ ਸਾਹਿਬ ਨਾਲ ਜੀ ਜਿਹੜੇ ਆਪਣੇ OSD ਨੇ ਜੀ ਧੂਰੀ ਤੋਂ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਦੋ ਤਿੰਨ ਵਿੱਚ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਜੀ ਅਗਰ ਦੋ ਦਿਨ ਤੇ ਮਸਲਾ ਨਹੀਂ ਹੱਲ ਹੁੰਦਾ ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ ਅਗਲੀ ਕਾਰਵਾਈ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰਾਂਗੇ ਜੀ ਵੱਡੇ ਪੱਧਰ ਤੇ ਫਿਰ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਜਿੱਥੇ ਆਉਣਗੇ ਅਸੀਂ ਉੱਥੇ ਆਪਦਾ ਇਕੱਠ ਲੈ ਕੇ ਜਾਵਾਂਗੇ ਆਪਣੀ ਮੰਗਾਂ ਰੱਖਾਂਗੇ ਜੀ ਹਾਜੀ ਵਿੱਚ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸਾਹਾਵਾਜ ਆ ਜੀ ਠੀਕ ਹੈ ਜੀ ਤੇ ਮੇਰੇ ਮਾਤਾ ਜੀ ਸਰਪੰਚ ਨੇ ਦੁਗਣੀ ਪਿੰਡ ਦੇ ਤੇ ਮੈਂ ਉਹਨਾਂ ਦਾ ਬੇਟਾ ਜੀ ਕੀ ਕਹਿਣਾ ਚਾਹੁੰਗਾ ਜਿਹੜਾ ਇਹ ਮਸਲਾ ਚੱਲ ਰਿਹਾ ਜੀ ਸਾਰਾ ਪਿੰਡ ਹੋ ਗਿਆ ਇਹ ਸਰ ਪਹਿਲਾ ਤਾਂ ਮੇਰਾ ਮਕਸਦ ਇਹ ਹੀ ਹੈ ਜੀ ਮਸਲਾ ਇੱਡਾ ਹੈ ਨਹੀਂ ਤੀ ਜਿੱਡਾ ਇਹ ਬਣ ਚੁੱਕਿਆ ਠੀਕ ਹੈ ਮੁੰਡੇ ਵੀ ਜਿਹੜੇ ਨੇ ਉਹ ਖੇਡਦੇ ਨੇ ਕੋਈ ਆਪਣੇ ਉਹ ਦੁਸ਼ਮਣ ਨਹੀਂ ਸਾਡੇ ਪਿੰਡ ਦੇ ਨੇ ਠੀਕ ਹੈ ਵੱਡੇ ਛੋਟੇ ਨੇ ਉਹਦੇ ਚ ਸਮਿਤੋ ਵੀ ਛੋਟੇ ਹੋਣਗੇ ਖੇਡਦੇ ਹੋਣ ਉਹਨਾਂ ਨਾਲ ਕੋਈ ਇਦਾਂ ਦੀ ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਜੇ ਕਹਿ ਦਈਏ ਉਹਦੇ ਵਿੱਚ ਨਾ ਜੀ ਮੁੰਡੇ ਵੀ ਆਪਦੀ ਜਗ੍ਹਾ ਠੀਕ ਤੇ ਪਹਿਲਾਂ ਉਹਦੇ ਚ ਵੜ ਗਈ ਹੁਣ ਪੋਲਿਟਿਕਸ ਜੀ ਜਿਹੜੇ ਦੋ ਧਿਰਾਂ ਨੇ ਹਾਰੀਆਂ ਹੋਈਆਂ ਉਹ ਪੋਲਿਟਿਕਸ ਤੇ ਸਿਰ ਤੇ ਚੱਕ ਲਿਆ ਜੀ ਠੀਕ ਆ ਉਹਨੂੰ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਵੀਡੀਓ ਨੂੰ ਉਹਨਾਂ ਤੋਂ ਬਲਾਕੇ ਮੁੰਡਿਆਂ ਤੋਂ ਆ ਫਿਰ ਵੀ ਸਾਹਮਣੇ ਤਕਰੀਬਨ ਕੁਝ ਪਰਸੈਂਟ ਆਉਂਦੇ ਨੇ ਜਦੋਂ ਉਹਨਾਂ ਨੂੰ ਹੀ ਸ਼ੋਅ ਕਰਦੇ ਨੇ ਉਹ ਚੀਜ਼ ਤੇ ਠੀਕ ਹੈ ਤੇ ਇਹ ਫਿਰ ਹੁਣ ਉਹਨਾਂ ਨੇ ਕਿਹਾ ਵੀ ਸਾਡਾ ਮਤਾ ਪਿਆ ਹੋਇਆ ਸੀ ਗਰਾਊਂਡ ਅੱਦੇ ਲਈ ਬਿਲਕੁਲ ਜੀ ਸਰ ਅਸੀਂ ਵੀ ਮਤਾ ਪਾ ਦੀ ਅਸੀਂ ਕੋਈ ਗਲੀ ਦਾ ਮਤਾ ਪਾ ਦੀ ਜੀ ਠੀਕ ਆ ਉਹਦੀ ਸਾਨੂੰ ਪਰਵਾਹ ਨਹੀਂ ਲੈਣੀ ਜ਼ਰੂਰੀ ਹੈ ਜੀ ਠੀਕ ਹੈ ਵੀਡੀਓ ਦਫਤਰ ਸੰਗਰੂਰੋਂ ਚੰਡੀਗੜ੍ਹ ਜੇ ਆਪਾਂ ਕੋਈ ਵੱਡਾ ਕੰਮ ਕਰਨਾ ਉਹਦੀ ਪ੍ਰਵਾਨਗੀ ਜ਼ਰੂਰੀ ਹੈ ਜੀ ਮਤਾ ਪਾਇਆ ਜ਼ਰੂਰ ਗਿਆ ਸੀ ਪਰ ਉਹਦੀ ਪ੍ਰਵਾਨਗੀ ਨਹੀਂ ਬਿਲਕੁਲ ਜੀ ਹੈ ਨਹੀਂ ਜੀ ਉਹਦੀ ਪ੍ਰਵਾਨਗੀ ਆਪਾਂ ਜੇ ਮਤਾ ਨਹੀਂ ਪਾਇਆ ਆਪਾਂ ਕਿਉਂ ਕੋਈ ਮਤਾ ਹੈ ਜ਼ਰੂਰ ਹਾ ਜੀ ਤੇ ਫਿਰ ਹੁਣ ਇੱਕ ਗੱਲ ਹੋਰ ਵੀ ਇਹ ਕਹਿੰਦੇ ਵੀ ਗਰਾਊਂਡ ਪਿੰਡ ਦੇ ਵਿੱਚ ਛੋਟਾ ਵਜਰਾ ਸਰ ਇਹ ਗਰਾਊਂਡ ਦੇ ਵਿੱਚ ਜਿਹੜੀ ਪਿਛਲੀ ਪੰਚਾਇਤੀ ਉਹਨੇ ਨਾ ਬਾਲੀਵਾਲ ਦਾ ਨੈਟ ਰਾਲਾ ਜਾਲ ਵੀ ਲਵਾਇਆ ਹੋਇਆ ਉੱਥੇ ਸਰਕਾਰੀ ਪੈਸਾ ਵੀ ਲੱਗਦਾ ਜੀ ਠੀਕ ਹੈ ਜੀ ਇਹ ਤਾਂ ਸਾਰੇ ਇੱਕ ਇਲੈਕਸ਼ਨ ਆ ਰਹੇ ਤੇ ਸਰਪੰਚੀ ਦੇ ਉਹਨੇ ਆਪਦੀਆਂ ਬੋਟਾਂ ਦੇ ਲਾਲਚ ਨੂੰ ਇੱਕ ਮੁੱਦਾ ਦਿਓ ਰੱਖਦਾ ਠੀਕ ਹੈ ਜੀ ਮੈਂ ਇਹ ਗਰਾਊਂਡ ਬਣਾਤਾ ਬਕਾਇਦਾ ਜੋ ਵੀ ਸਰਪੰਚ ਹੁੰਦਾ ਉਹਨੂੰ ਇਹ ਪਤਾ ਹੁੰਦਾ ਵੀ ਇਹਦੀ ਸ਼ਰਤਾਂ ਪੂਰੀਆਂ ਨੇ ਜਾਂ ਇਹ ਕੀ ਚੀਜ਼ ਆ ਹੁਣ ਉਹਨੇ ਤਾਂ ਇਹ ਆਪਦਾ ਛੱਡਤਾ ਜੀ ਮਤਾ ਪਾ ਕੇ ਉਹਦਾ ਇੱਕ ਮੰਗ ਰੱਖ ਲਈ ਜੀ ਉਹਨਾਂ ਨੇ ਮੌਕੇ ਤੇ ਵੀ ਮੈਂ ਮੁੰਡਿਆਂ ਲਈ ਆ ਕਰਤਾ ਹਾਂ ਜੀ ਵੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਜਾਵੇਦ ਖਾਨ ਹੈ ਤੁਸੀਂ ਨੰਬਰ ਦੱਸੋ ਜੀ ਹਾਂ ਜੀ ਹਾਂ ਠੀਕ ਹੈ ਤੇ ਕੀ ਕਹਿਣਾ ਚਾਹੁੰ ਕਿ ਜਿਹੜਾ ਇਹ ਮਸਲਾ ਚੱਲ ਰਿਹਾ ਪਿੰਡ ਬਥੋਰੀ ਜੀ ਇਹ ਬੜਾ ਜੀ ਚੀਦਾ ਮਸਲਾ ਸਾਬਤ ਕਰਦੇ ਨੇ ਲੇਕਿਨ ਐਡੀ ਗੱਲ ਨਹੀਂ ਹੁੰਦੀ ਜਦੋਂ ਪਿੰਡ ਦੇ ਸਾਰੇ ਜਿਹੜੇ ਲੋਕ ਨੇ ਉਹ ਇੱਕ ಗ್ರಾಮ ਪੰਚਾਇਤ ਨੂੰ ਚੁਣਦੇ ਨੇ ਤੇ ਬਲਕਿ ਸਮੇਂ-ਸਮੇਂ ਸਰ ਜਿਹੜੀ ਹੈ ಗ್ರಾಮ ਪੰਚਾਇਤ ਦੇ ਮਤਿਆਂ ਦੀ ਵੀ ਜਿਹੜੀ ਪਿੰਡ ਪੱਧਰ ਤੇ ਮਤੇ ਪਾਏ ਜਾਂਦੇ ਨੇ ਤੇ ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ ਇਹ ਗਰਾਉਂਡ ਦਾ ਮਸਲਾ ਹੈ ਇਹ ਕੋਈ ਮੋਤਾ ਵੱਡਾ ਮਸਲਾ ਨਹੀਂ ਸੀਗਾ ਇਹਨੂੰ ਤੂਲ ਦਿੱਤਾ ਗਿਆ ਮਸਲੇ ਨੂੰ ਆਲਰੇਡੀ ਗਰਾਊਂਡ ਸਾਡੇ ਕੋਲੇ ਪਿੰਡ ਦੇ ਵਿੱਚ ਹੈਗਾ ਜਿਹੜਾ ਪਹਿਲਾਂ ਦਾ ਗਰਾਊਂਡ ਹੈ ਉੱਥੇ ਚਲੋ ਕੁਝ ਸ਼ਰਾਤ ਦੇ ਬੱਚੇ ਜਾਂ ਕੁਝ ਐਦਾਂ ਦੇ ਅਸਰ ਹੁੰਦੇ ਨੇ ਬੱਚੇ ਥੋੜੇ ਲੈਂਗੁਏਜ ਨੂੰ ਰਫ ਕਰਦੇ ਆ ਉਹ ਘਰਾਂ ਵਾਲੇ ਤਾਂ ਇਤਰਾਜ਼ ਕਰਨਗੇ ਉਹ ਤਾਂ ਸਾਡੇ ਬੱਚਿਆਂ ਨੂੰ ਵੀ ਜਾਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਸਮਾਜ ਦੇ ਵਿੱਚ ਚੰਗਾ ਬੋਲਵਾਲਾ ਤੇ ਚੰਗੀ ਬੋਲੀ ਰੱਖਣੀ ਚਾਹੀਦੀ ਆ ਜਿਹਦਾਂ ਸਾਡਾ ਤੇ ਦੂਜੇ ਲੋਕਾਂ ਦਾ ਮਾਣ ਸਤਿਕਾਰ ਵਾ ਸਕੇ ਤੇ ਇੱਕ ਕੱਲ ਕਾਂਗਰਸੀ ਸਾਬਕਾ ਐਮਐਲਏ ਦਲਵੀਰ ਗੋਲਡੀ ਦੇ ਉੱਪਰੋਂ ਵੀ ਬਿਆਨ ਆਖਿਆ ਗਿਆ ਸੀ ਕਿ ਮੈਂ ਮੇਰੀ ਸਰਕਾਰ ਹੋਂਦ ਤੇ ਗਰਾਊਂਡ ਬਣਾਉਂਗਾ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਸਰ ਗਰਾਊਂਡ ਵੀ ਉੱਥੇ ਬਣ ਸਕਦਾ ਜਿੱਥੇ ਜਗ੍ਹਾ ਲਿਜੀਬਲ ਹੋਵੇ ਠੀਕ ਹੈ ਜੀ ਪਿਛਲੇ ਸਮੇਂ ਦੇ ਵਿੱਚ ਅਸੀਂ ਡਾਇਰੈਕਟਰ ਪੰਚਾਇਤ ਦੀ ਟੀਮ ਵੀ ਇੱਥੇ ਆਈ ਸੀ ਗਰਾਊਂਡ ਦੀ ਮੰਗ ਕੀਤੀ ਸੀ ਉਹਨਾਂ ਦੇ ਮਾਪਦੰਡ ਦੇ ਮੁਤਾਬਕ ਵੀ ਉਸ ਜਗ੍ਹਾ ਨੂੰ ਗਰਾਊਂਡ ਅਨੁਯੁਕਤ ਨਹੀਂ ਕੀਤਾ ਗਿਆ ਉਹ ਕਹਿੰਦੇ ਵੀ ਇਹਦੀ ਲਵਾਈ ਚੜਾਈ ਹੈ ਜਿਹੜੀ ਗਰਾਊਂਡ ਨੂੰ ਪੂਰਨ ਨਹੀਂ ਕਰਦੀ ਠੀਕ ਹੈ ਇਸ ਲਈ ਗੋਲਡੀ ਸਾਹਿਬ ਨੂੰ ਵੀ ਜਿਉ ਇਸ ਚੀਜ਼ ਤੇ ਬਿਆਨ ਦੰਦ ਨੇ ਜ਼ਰੂਰ ਸੋਚ ਲੈਣਾ ਚਾ ਤੇ ਜਿਹੜਾ ਬਲਕੇ ਕੋਈ ਪਿੰਡ ਪੱਧਰ ਤੇ ਸਾਡੀ ಗ್ರಾಮ ਪੰਚਾਇਤ ਆ ਉਹਦੇ ਨਾਲ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ ਵੀ ਇਹ ਮਸਲੇ ਦੇ ਉੱਪਰ ਕੀ ਤੁਹਾਡਾ ਵਿਚਾਰ ਹੈਗਾ ਤੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਅਸੀਂ ਚਾਹੁੰਦੇ ਆ ਵੀ ਅਸੀਂ ਸਤਿਕਾਰ ਕਰਦੇ ਆ ਸਾਰੀਆਂ ਜਥੇਬੰਦੀਆਂ ਦਾ ਹਰ ਬੰਦੇ ਦਾ ਸਤਿਕਾਰ ਕਰਦੇ ਆ ਵੀ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਰੰਗਤ ਨਾ ਦਿੱਤੀ ਜਾਵੇ ਜਿਹੜਾ ਸਾਡਾ ਪਿੰਡ ਕੋਈ ਲੜਾਈ ਝਗੜੇਦਿਓ ਉਹਨਾਂ ਬੋਲੇ ਵੀ ਕਿਹਾ ਗਿਆ ਵੀ ਜਿਹੜਾ ਤੁਸੀਂ ਗਰਾਉਂਡ ਕਿਹਾ ਉਹਨੂੰ ਵੀ ਸਾਡੇ ਛੇ ਗਰਾਉਂਡ ਆਲਰੇਡੀ ਪਹਿਲਾਂ ਹੈਗਾ ਦਿੱਤਾ ਹੋਇਆ ਉਹ ਕਹਿੰਦੇ ਵੀ ਉਸ ਲਾਇਰ ਸਕੂਲ ਦੀ ਜਗ੍ਹਾ ਹੈ ਸਰੋਚੀ ਦਾ ਸਰਕਾਰੀ ਕੇਸ ਵੀ ਚੱਲ ਚੁੱਕਿਆ ਉਹਦੇ ਵਿੱਚ ਸਲਾਮੀਆ ਸਕੂਲ ਨੂੰ ਕੋਈ ਨਾਮਿਨੇਟ ਨਹੀਂ ਕੀਤਾ ਗਿਆ ਮਲਕਿ ਉਹ ਚੀਜ਼ ਨੂੰ ਉਹਨਾਂ ਨੇ ਕੇਸ ਆਪਣਾ ਪਿਛਲੀ ਪਾਰਟੀ ਨੇ ਵਿਡਰਾ ਕਰ ਲਿਆ ਉਹ ಗ್ರಾಮ ਪੰਚਾਇਤ ਦੀ ਹੀ ਜਗ੍ਹਾ ਹੈ ਅੱਜ ਵਿੱਚ ਕੀ ਨਾਮ ਤੁਹਾਡਾ ਜੀ ਕੁਰਬਾਨ ਖਾਂ ਹੈ ਠੀਕ ਹੈ ਸਰ ਇਹ ਜਿਹੜਾ ਮਸਲਾ ਚੱਲ ਰਿਹਾ ਹੈ ਨਾ ਇਹ ਨੂੰ ਰਾਜਨੀਤਿਕ ਰੰਗਤ ਦਿੱਤੀ ਗਈ ਹੈ ਠੀਕ ਹੈ ਜਦ ਕਿ ਆਲਰੇਡੀ ਗਰਾਊਂਡ ਤਾਂ ਸਾਡੇ ਪਿੰਡ ਸਾਡੇ 6 ਬਿਗਿਆਂ ਦਾ ਨਾਲ ਬਿਲਕੁਲ ਪਿੰਡ ਦੇ ਹੈਗਾ ਇਹ ਹੈਗਾ 2 2.5 ਕਿਲੋਮੀਟਰ ਦੂਰ ਇਹ ਜਿਹੜੀਆਂ ਗੱਲਾਂ ਜੀ ਆਏ ਜੀ ਉਧਰਲੇ ਪਿੰਡ ਤੋਂ ਹੀ ਸਾਰੇ ਪਿੰਡਾਂ ਕੋਲੇ ਗਰਾਊਂਡ ਹੈਗੇ ਉਸੇ ਤਰਜ਼ ਤੇ ਸਾਡੇ ਪਿੰਡ ਕੋਲ ਵੀ ਗਰਾਊਂਡ ਹੈਗਾ ਸਾਡੇ 6 ਬਿਗਿਆ ਬਿਲਕੁਲ ਪਿੰਡ ਦੇ ਨਾਲ ਹੈ ਇਹ ਤਾਂ ਰਾਜਨੀਤਿਕ ਮੁੱਦਾ ਬਣਾ ਕੇ ਇਹਨੂੰ ਉਛਾਲਿਆ ਜਾ ਰਿਹਾ ਸੀਐਮ ਸਾਹਿਬ ਨੇ ਸਾਡੇ ਪਿੰਡ ਨੂੰ ਬਹੁਤ ਗਰੰਟਾਂ ਦਿੱਤੀਆਂ ਨੇ ਅਸੀਂ ਉਹਨਾਂ ਕੋਲੋਂ ਵੀ ਇਹ ਉਮੀਦ ਰੱਖਦੇ ਆਂ ਇਹ ਮੰਗ ਕਰਦੇ ਆਂ ਕਿ ਇਹਦਾ ਹੱਲ ਕੀਤਾ ਜਾਵੇ ਸਾਡੀ ਪੰਚਾਇਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਪਾਰਟੀ ਵਾਜੀ ਇਸ ਤਰ੍ਹਾਂ ਨਹੀਂ ਸੀ ਪਹਿਲਾਂ ਇਹਨੂੰ ਹਾਰੇ ਹੋਏ ਲੋਕ ਮੁੰਡਿਆਂ ਨੂੰ ਅੱਗੇ ਕਰਕੇ ਮੁੰਡਿਆਂ ਨੂੰ ਮਿਸਗਾਈਡ ਕਰਕੇ ਅੱਗੇ ਕਰਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ ਬਾਕੀ ਆਪ ਜਿਹੜੇ ਬੰਦੇ ਹਾਰ ਗਏ ਹੁਣ ਚੁਣੀ ਹੋਈ ਪੰਚਾਇਤ ਹੀ ਇਹਦਾ ਮਤਲਬ ਕੋਈ ਵੈਲੀਉ ਨਹੀਂ ਹੈਗੀ ਜੋ ਵੀ ਅੱਛਾ ਬੁਰਾ ਪਿੰਡ ਦੇ ਬੁਰੇ ਲਈ ਥੋੜੀ ਸੋਚੂਗੀ ਜਿਹੜੀ ਮੌਜੂਦਾ ਪੰਚਾਇਤ ਹੈ ਅਸੀਂ ਤਾਂ ਜਿੱਥੇ ਵੀ ਹੁਣ ਸਾਡੇ ਵਿਕਾਸ ਦੇ ਕੰਮ ਜੰਗੀ ਪੱਧਰ ਤੇ ਚੱਲ ਰਹੇ ਨੇ ਜੀ ਆ ਸਾਡਾ ਟੋਬੇ ਦਾ ਮਸਲਾ 70 ਸਾਲ ਦਾ ਡਿਆ ਹੋਇਆ ਸੀ ਸਰਪੰਚ ਸਾਹਿਬ ਨੇ ਸਾਰੀ ਪੰਚਾਇਤ ਨੇ ਮੇਰੀ ਭਾਈ ਵੀ ਮੈਂਬਰ ਆ ਅਸੀਂ ਰਾਤ ਦਿਨ 12-12 ਵਜੇ ਰਾਤ ਨੂੰ ਬਹਿ ਕੇ ਉੱਥੇ ਟੋਬੇ ਦਾ ਪਾਣੀ ਖੇਤਾਂ ਨੂੰ ਜਿਹਨੂੰ ਕੱਢਿਆ ਇਸ ਕਰਕੇ ਅਸੀਂ ਟੋਬੇ ਦਾ ਕੰਮ ਜੰਗੀ ਪੱਧਰ ਤੇ ਚਲਾ ਕੇ ਇਨੇ ਕੰਮ ਕੀਤੇ ਜਾ ਰਹੇ ਨੇ ਤੁਸੀਂ ਤੁਹਾਨੂੰ ਅਸੀਂ ਆਪ ਦਿਖਾ ਸਕਦੇ ਹਾਂ ਕਿੰਨੇ ਸੈੱਟ ਬਣਾਏ ਨੇ ਕਿੰਨੇ ਟੋਬਿਆਂ ਦਾ ਕੰਮ ਹੋ ਰਿਹਾ ਹੈ ਸਕੂਲ ਦੇਖ ਲਓ ਤੁਸੀਂ ਜਾ ਕੇ ਮਾਨ ਸਾਹਿਬ ਨੇ ਸਾਨੂੰ ਬਹੁਤ ਗਰੰਟੀਆਂ ਦਿੱਤੀਆਂ ਨੇ ਅਸੀਂ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਆਂ ਵੀ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ ਮਸਲੇ ਨੂੰ ਪੰਚਾਇਤ ਦੀ ਬਦਨਾਮੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ ਜਦ ਕਿ ਅਸੀਂ ਕੋਈ ਗੱਲ ਨਹੀਂ ਕਿ ਪਲੇ ਗਰਾਊਂਡ ਦਾ ਜੀ ਮਾਮਲਾ ਆ ਜੀ ਕੀ ਮਾਮਲਾ ਸਰ ਹਮਲੇ ਜੀ ਉੱਥੇ ਇੱਕ ਜਗ੍ਹਾ ਛੱਡੀ ਹੋਈ ਹੈ ਜਿੱਥੇ ਕਿ ਮੁੰਡੇ ক্রিকেট ਖੇਡਦੇ ਨੇ ਤੇ ਉਹ ਪਿਛਲੀ ਪੰਚਾਇਤ ਨੇ ਉਹਨਾਂ ਨੂੰ ਛੱਡਤੀ ਸੀ ਜ਼ਮੀਨ ਉਹਨੂੰ ਨਹੀਂ ਸੀ ਵਰਤ ਰਹੀ ਪਰ ਪੰਚਾਇਤ ਕੋਲ ਆਪਣਾ ਕੋਈ ਪੁਰਾਣਾ ਬਿਜਲੀ ਦਾ ਬਕਾਇਆ ਬਿੱਲ ਖੜਾ ਹੈ ਜਿਹਨੂੰ ਭਰਨ ਲਈ ਉਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਤੇ ਪੰਚਾਇਤ ਉਹਨੂੰ ਇੱਕ ਸਾਲੀ ਠੇਕੇ ਤੇ ਦੇਣਾ ਚਾਹੁੰਦੀ ਹੈ ਕਿਉਂਕਿ ਪਿਛਲੇ 2 ਸਾਲਾਂ ਤੋਂ ਉਹ ਭਾਵੇਂ ਉਸ ਪਿਚ ਨੂੰ ਜਾਂ ਉੱਥੇ ਗਰਾਊਂਡ ਨੂੰ ਵਰਤ ਰਹੇ ਨੇ ਪਰ ਉਸ ਤੇ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟ ਪ੍ਰਾਪਤ ਨਹੀਂ ਹੋਈ ਜਾਂ ਉੱਥੇ ਕੋਈ ਸਪੋਰਟਸ ਦੀ ਫੈਸਿਲਿਟੀ ਨਹੀਂ ਬਣਾਈ ਗਈ ਉਸ ਤੋਂ ਇਲਾਵਾ ਪੰਚਾਇਤ ਇਹ ਕਹਿੰਦੀ ਹੈ ਕਿ ਇਸ ਪਿੰਡ ਦੇ ਅੰਦਰ ਵੀ ਅੱਛੀ ਸਪੋਰਟ ਸਪੈਸ਼ਲਿਟੀ ਹੈਗੀ ਹੈ ਜਿੱਨੂੰ ਕਿ ਯੂਥ ਵਰਤ ਸਕਦਾ ਹੈ ਇਸ ਕਰਕੇ ਉਹ ਸਿਰਫ 1 ਸਾਲ ਲਈ ਇਹਨੂੰ ਕਿਰਾਏ ਤੇ ਦੇਣਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਪੁਰਾਣੇ ਬਕਾਇਆ ਕਲੀਅਰ ਕਰ ਸਕਣ ਸਰ ਜਗਾਹ ਉਹ ਘਟਾਏ ਦੀ ਅੰਦਰ ਗਰਾਊਂਡਾਂ ਕਹਿੰਦੇ ਵੀ ਇਹ ਜਗਾਹ ਵੱਧ ਤਾਂ ਕਿ ਜਗਾਹ ਵੱਧ ਜ਼ਰੂਰ ਹੈ ਪਰ ਇਹਦੀ ਜਿਹੜੀ ਸ਼ੇਪ ਹੈ ਉਹ ਬਤਾਓ ਗਰਾਊਂਡ ਨਹੀਂ ਹੈਗੀ ਇੱਕ ਲੰਬੀ ਜੀ ਰੱਖ ਪਾਏਗਾ ਜਿਹੜਾ ਕਿ ਬਤੌਰ ਗਰਾਊਂਡ ਗਰਾਊਂਡ ਤਕਰੀਬਨ ਚੌਕ ਚਕੋਰ ਜਾਂ ਗੋਲ ਹੋਣਾ ਚਾਹੀਦਾ ਇਹ ਗਰਾਊਂਡ ਵਾਸਤੇ ਇਹ ਜਗਾਹ ਵੀ ਸੂਟੇਬਲ ਨਹੀਂ ਹੈ ਸਰ ਨੌਜਵਾਨ ਕਹਿੰਦੇ ਕਹਿੰਦੇ ਵੀ ਜਿਹੜਾ ਮਿਲਦੀ ਗੱਲ ਹੋ ਰਹੀ ਹੈ ਕਿ ਨਾ ਦੁਕਾਨਾ ਵੀ ਨਹੀਂ ਉਹਨਾਂ ਨੇ ਤਾਂ ਦੇ ਲਿਆ ਉਹਨਾਂ ਦਾ ਤਾਂ ਕਿਰਾਇਆ ਲਿਆ ਨਹੀਂ ਕਹਿੰਦੇ ਦੁਕਾਨਾ ਬਾਰੇ ਮੈਨੂੰ ਆਈਡੀਆ ਨਹੀਂ ਸੀ ਅੱਜ ਤੁਸੀਂ ਦੱਸਿਆ ਮੈਂ ਇਹਦੇ ਬਾਰੇ ਬਰਤਾਲ ਕਰ ਲਵਾਂ ਜੀ ਸੁਵਿੰਦਰ ਸਿੰਘ ਬੱਗਾ ਬਲਾਕ ਵਿਕਾਸ ਤੇ ਪੰਚਾਇਤ ਅਸਤੂਰੀ